ਇਹ ਤੇ ਮੁੱਖ ਜਥੇਦਾਰ ਸਾਡਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਰਾਜਾ ਰਾਜ ਸਿੰਘ ਦੀ ਰੇਂਜ ਦੇਣ ਦੇ ਹੇਠਾਂ ਰਹਿੰਦੇ ਆ ਤੇ ਹੁਣ ਵੀ ਇਹੀ ਉਹਨਾਂ ਦੀ ਰੇਂਜ ਦੇਣ ਹੇਠਾਂ ਰਹਿ ਕੇ ਕੰਮ ਕਰਦੇ ਆ। ਤੇ ਇੱਕ ਸਾਨੂੰ ਇੱਕ ਭੂੰਡ ਆਸ਼ਿਕ ਮਿਲਿਆ ਸੀਗਾ, ਅਸੀਂ ਉਹਦਾ ਪਤਾ ਕਰਨ ਵਾਸਤੇ ਆਏ ਸੀ ਇੱਥੇ, ਪਰ ਉਹ ਬੰਦਾ ਮਿਲਿਆ ਨਹੀਂ ਹੈਗਾ ਇੱਥੇ ਅਜੇ ਇਸ ਟਾਈਮ ਤੇ। ਪਰ ਮੈਂ ਤੁਹਾਡੇ ਸਾਹਮਣੇ ਸੰਗਤ ਜੀ ਪਹਿਲਾਂ ਹੀ ਕਹਿ ਦਿੰਦਾ ਵੀ ਹਜੇ ਮੈਂ ਵੀਡੀਓ ਨਹੀਂ ਦਿਖਾਉਣੀ ਹੈਗੀਆਂ, ਜੋ ਵੀਡੀਓ ਮੇਰੇ ਕੋਲੇ ਆ ਚੁੱਕੀਆਂ ਨੇ ਵੀਡੀਓ ਉਦੋਂ ਦਿਖਾਊਂਗਾ ਜਦੋਂ ਮੇਰੇ ਕੋਲੇ ਉਹ ਭੂੰਡ ਆਸ਼ਿਕ ਆ ਜਾਊਗਾ। ਤੇ ਮੇਰੀ ਬੇਨਤੀ ਉਹਨੂੰ ਇਹ ਆ ਵੀ ਜਿੱਥੇ ਵੀ ਤੂੰ ਹੈਗਾ ਸੁੱਚ ਸੁੱਚ ਬੰਦ ਕਰਕੇ ਬੈਠਾ, ਜਿੱਥੇ ਮਰਜ਼ੀ ਬੈਠਾ, ਤੂੰ ਮੇਰੇ ਕੋਲੇ ਆਣ ਕੇ ਮਿਲ ਲਾ ਤੇ ਤੇਰਾ ਭਲਾ ਹੋ ਜਾਊਗਾ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ।
ਨਹੀਂ ਵੀ ਕਿੱਦਾਂ ਦੀਆਂ ਵੀਡੀਓ ਹੈ ਕੀ
ਬਾਬਾ ਜੀ ਇਹਦੇ ਵਿੱਚ ਇਦਾਂ ਦੀਆਂ ਵੀਡੀਓ ਨੇ, ਇੱਥੇ ਕਮਰਾ ਹੈਗਾ, ਗੰਦੀਆਂ ਵੀਡੀਓ ਨਹੀਂ ਅਸੀਂ ਦਿਖਾ ਸਕਦੇ ਜਿਹੜੇ ਬੱਚਿਆਂ ਦੇ ਮੂਹਰੇ ਵੀ ਆ ਸਕਦੀਆਂ ਨੇ। ਇੱਕ ਜਿਹੜਾ ਕਾਂਡ ਦੇਖਿਆ ਨਾ ਤੁਸੀਂ ਨਾਨਕਸਰ ਵਾਲਿਆਂ ਦਾ, ਉਹ ਤੋਂ ਵੀ ਭੈੜੀਆਂ ਵੀਡੀਓ ਨੇ। ਇੱਕ ਫਿਰ ਇੱਕ ਹੋਰ ਹੋਇਆ, ਇੱਕ ਸਾਧੂ ਜਿਹਾ ਸੀਗਾ ਸ਼ੰਕਰਾਮ ਦਾ, ਉਹ ਵੀ ਆਸ਼ਿਕ ਸੀਗਾ, ਭੂੰਡ ਆਸ਼ਿਕ, ਉਹ ਵੀ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ। ਉਸ ਤੋਂ ਵੀ ਭੈੜੀਆਂ ਵੀਡੀਓ ਸਾਡੇ ਕੋਲੇ ਹੈਗੀਆਂ ਨੇ। ਕਿੱਦਾਂ ਅਸੀਂ ਕਿੱਦਾਂ ਦਿਖਾ ਦਈਏ?
ਇਹਦਾ ਗੁਰੂ ਘਰ ਦੇ ਨਾਲ ਕੀ ਤੁਸੀਂ
ਉਹ ਗੁਰੂ ਘਰ ਦੇ ਨਾਲ ਇਹ ਆ ਵੀ ਗੁਰੂ ਘਰ ਦੇ ਵਿੱਚ ਇਹ ਰਹਿੰਦਾ, ਇਹੀ ਮੁੰਡਿਆਂ ਕੋਲੇ ਗਏ ਸੀ, ਉਹ ਕਹਿੰਦੇ ਉਹਨਾਂ ਨੇ ਪੱਲਾ ਝਾੜਤਾ ਜੀ, ਉਹ ਬੰਦਾ ਇੱਥੇ ਨਹੀਂ ਹੈਗਾ ਗਾ। ਤੇ ਸਾਡੇ ਕੋਲੇ ਫੋਟੋਆਂ ਹੈਗੀਆਂ ਨੇ ਸਾਡੇ ਕੋਲੇ, ਪਰ ਫੋਟੋਆਂ ਹੀ ਦਿਖਾ ਨਹੀਂ ਸਕਦੇਗੇ, ਠੀਕ ਨੇ।
ਗੁਰੂ ਘਰ 'ਚ ਉਹਦਾ ਕੀ ਰੋਲ ਸੀਗਾ?
ਰੋਲ ਉਹ ਕਹਿੰਦੇ ਸਾਨੂੰ ਜਿੱਥੋਂ ਤੱਕ ਸਾਡੇ ਕੋਲੇ ਪ੍ਰੂਫ ਪਏ ਹੋਏ ਆ, ਡਾਕੂਮੈਂਟ ਪਏ ਹੋਏ ਆ, ਉਹ ਉਹਦਾ ਆਪ ਮਾਲਕ ਹੈ ਗੁਰਦੁਆਰੇ ਦਾ, ਇੱਥੋਂ ਦਾ ਗੁਰੂ ਘਰ ਦਾ ਮਾਲਕ ਆਪ ਹੈ। ਤੇ ਉਹ ਕਹਿੰਦਾ ਉਹ ਬੰਦੇ ਨੇ ਇੱਥੇ ਆਣ ਕੇ ਗਲਤ ਕੰਮ ਕੀਤਾ ਸੀ। ਵੀਡੀਓ ਵੀ ਸਾਰੀਆਂ ਦੇਖ ਲਈਆਂ, ਕਮਰੇ ਵੀ ਚੈੱਕ ਕਰ ਲਿਆ, ਤੇ ਜਿਹੜਾ ਇੱਕ ਦਫ਼ਤਰ ਹੈ ਉਹ ਦਫ਼ਤਰ ਦੀ ਵੀਡੀਓ ਮੈਨੂੰ 100% ਹੈ ਉਹੀ ਆ।
ਉਹ ਖੋਲ ਨਹੀਂ ਰਹੇ।
ਪਾਉਣਗੇ ਜੀ ਕਾਬੂ, ਇਹਦੇ ਦੇਖਦੇ ਆ, ਜੇ ਨਾ ਹੋਇਆ ਇਹ ਸੰਗਤ ਜੇ ਇਹਨਾਂ ਨੇ ਵੜਨ ਦਿੱਤਾ, ਨਹੀਂ ਤਾਂ ਸੰਗਤ ਆਪ ਹੀ ਬਿਠਾਵਾਂਗੇ, ਸਿੰਘ ਬਿਠਾਵਾਂਗੇ, ਅਸੀਂ ਆਪ ਕਪ ਕਰਾਂਗੇ ਤੇ ਕਾਰਵਾਈ। ਤੇ ਜਿੰਨ
ਜਿਹਦੇ ਤੁਸੀਂ ਕਹਿ ਰਹੇ ਹੋ ਵੀ ਵੀਡੀਓ ਗਲਤ ਵੀਡੀਓਸ ਹੈ, ਜਿਹਦੇ ਨਾਲ ਆ, ਉਹਦੇ ਬਾਰੇ ਕੁਝ ਪਤਾ ਲੱਗਿਆ ਅਜੇ ਤੱਕ?
ਪਤਾ ਨਹੀਂ ਉਹ ਫੋਨ ਬੰਦ ਕੀਤਾ ਹੋਇਆ। ਉਹ ਬੰਦੇ ਜਿਹੜੇ ਹੈਗੇ ਉਹ ਕਹਿ ਰਹੇ ਵੀ ਅਸੀਂ ਉਹਨਾਂ ਕੇ ਵੀ ਫੋਨ ਕਰਕੇ ਬੁਲਾ ਲਓ, ਕਹਿੰਦੇ ਵੀ ਅਸੀਂ ਮਾਲਕ ਆ। ਇੱਕ ਜਿਹੜਾ ਦਫ਼ਤਰ ਆ ਉਹਦੇ ਵਿੱਚ ਚਾਬੀ ਆ ਇੱਕ, ਉਹ ਜਿਹੜੀ ਚਾਬੀ ਜੇ ਦਫ਼ਤਰ ਖੋਲ੍ਹ ਜਾਵੇ ਉਹਦੇ ਵਿੱਚੋਂ ਅੱਧਾ ਸਮਾਨ ਕੁਛ ਨਿਕਲ ਸਕਦਾ, ਮਿਲ ਸਕਦਾ। ਤੇ ਹੁਣ ਤਾਂ ਉਹ ਦਫ਼ਤਰ ਵੀ ਇਹ ਕਹਿੰਦੇ ਸਾਡੇ ਕੋਲ ਚਾਬੀ ਨਹੀਂ ਹੈਗੀ, ਖੋਲ੍ਹ ਹੀ ਨਹੀਂ ਰਹੇਗੀ।
ਨਹੀਂ, ਗੁਰੂ ਘਰ ਦਾ ਮਾਲਕ ਕਿਸ ਤਰ੍ਹਾਂ ਹੋ ਸਕਦਾ ਜੀ?
ਉਹ ਕਹਿ ਰਹੇ ਆ ਮੈਨੂੰ, ਸਾਨੂੰ ਪਤਾ ਲੱਗਿਆ ਵੀ ਉਹ ਕਹਿੰਦੇ ਵੀ ਸਾਨੂੰ ਜਿੱਥੋਂ ਪਤਾ ਲੱਗਿਆ, ਜਿੱਥੋਂ ਵੀਡੀਓ ਆਈਆਂ ਨੇ ਨਾ ਸਾਡੇ ਕੋਲੇ ਲੀਕ ਹੋ ਕੇ, ਉਹ ਕਹਿੰਦੇ ਸੀ ਵੀ ਉਹ ਮਾਲਕ ਆ, ਉਹਦੇ ਕਈ ਕਈ ਪਲਾਟ ਵੀ ਹੈਗੇ ਆ, ਹੋਰ ਵੀ ਹੈਗੇ ਆ, ਤੇ ਗੁਰੂ ਘਰ ਬਣਾਇਆ ਉਹਦੇ ਨਾਲ ਇੱਥੇ ਕਿਰਾਇਆ ਵੀ ਲੈਂਦਾ, ਪੈਸੇ ਵੀ ਲੈਂਦਾ, ਨਾਲ ਕਮੇਟੀ ਉਹਨੇ ਬਣਾਈ ਹੋਈ ਆ, ਮੂਹਰੇ ਕਮੇਟੀ ਹੋ ਕੇ ਕੰਮ ਕਰਦੀ ਹੈਗੀ, ਆਪ ਉਹ ਪਿੱਛੇ ਰਹਿੰਦਾ ਹੈਗਾ।
ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜਾਂ ਵੀਡੀਓ ਤੁਹਾਡੇ ਕੋਲ ਹੈਗੀਆਂ ਨੇ, ਉਹਦੇ ਵਿੱਚ ਉਸ ਮਹਿਲਾ ਦਾ ਕੀ ਰੋਲ ਹੈਗਾ ਔਰ ਕੌਣ ਹੈ ਉਹ ਮਹਿਲਾ?
ਮਹਿਲਾ ਰੋਲ ਉਹਦੇ ਵਿੱਚ ਇਹੀ ਆ ਵੀ ਸਾਡੇ ਕੋਲੇ ਅਜੇ ਵੀਡੀਓ ਆਈ ਆ, ਉਹਦੇ ਵਿੱਚ ਪੂਰਾ ਗੰਦ ਦਿਖਾਇਆ ਹੋਇਆ, ਤੇ ਉਹਦੇ ਵਿੱਚ ਅਸੀਂ ਮਹਿਲਾ ਤਾਂ ਜਾਣਦੇ ਨਹੀਂ, ਨਾ ਹੀ ਨਹੀਂ ਜਾਣਦੇਗੇ। ਸਾਨੂੰ ਉਹਦੇ ਨਾਲ ਕੋਈ ਗਲਤ ਹਰਕਤਾਂ ਕੀਤੀਆਂ, ਮਾੜੀਆਂ ਹਰਕਤਾਂ ਕੀਤੀਆਂ, ਪਰ ਉਹ ਜਾਣਦੇ ਨਹੀਂ ਹੈਗੇ ਅਸੀਂ ਉਹਨੂੰ।
ਤੇ ਗੁਰੂ ਘਰ ਦੇ ਵਿੱਚ ਵੀਡੀਓ ਜਾਂ ਕਿਤੇ ਹੋਰ ਜਗ੍ਹਾ ਤੇ ਬਣੀ ਹੈ?
ਉਹ ਵੀਡੀਓ ਗੁਰੂ ਘਰ ਦੀ ਆ, ਜਿਹੜੇ ਹਿਸਾਬ ਨਾਲ ਹੁਣ ਇਸ ਟਾਈਮ ਮੈਂ ਵੀਡੀਓ ਮਿਲਾਈ ਆ, ਵੀਡੀਓ ਆ ਜਗ੍ਹਾ ਨਾਲ ਮਿਲਾਈ ਆ, ਜਿੱਦਾਂ ਉੱਥੇ ਰੰਗ ਵੀਡੀਓ ਦੇ ਵਿੱਚ ਲੱਥਾ, ਜਿੱਦਾਂ ਉਹਦਾ ਕੈਮਰੇ, ਉਹਦਾ ਫੋਟੋਆਂ ਪਈਆਂ, ਸਾਰਾ ਕੁਝ ਉੱਥੇ ਪਈਆਂ ਨੇ, ਉਹੀ ਚੀਜ਼ਾਂ ਨੇ ਉਹ ਦਫ਼ਤਰ ਦੇ ਵਿੱਚ ਹੈਗੀਆਂ ਨੇ।
ਨਾਲ ਦੇ ਮਤਲਬ ਦਫ਼ਤਰ ਜਾ।
ਹਾਂ ਨਾਲ ਦਫ਼ਤਰ ਆ, ਦੇਖ ਲਓ, ਮਾਰ ਲਓ ਕੈਮਰਾ, ਦਫ਼ਤਰ ਲੱਗਾ, ਆਜੋ ਦਿਖਾਣਾ ਤੁਹਾਨੂੰ, ਆਜੋ ਸਾਰੇ ਚੈੱਕ ਕਰੋ।
ਉਹ ਉਹਨਾਂ ਦੀ ਕਮੇਟੀ ਨੂੰ ਨਹੀਂ ਪਤਾ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ?
ਉਹ ਯਾਰ ਬਾਬਾ ਜੀ ਮੈਂ ਉਹਨੂੰ ਇੱਕ ਫੋਟੋ ਦਿਖਾਈ ਆ, ਉਹ ਪਾਗਲ ਹੋ ਗਿਆ। ਉਹ ਬਾਈ ਜੀ ਮੇਰਾ ਬੱਚਾ, ਮੇਰਾ ਪੁੱਤ ਸੇਵਾ ਕਰਦਾ ਹੈਗਾ, ਚੱਲ ਮੈਂਬਰ ਆ, ਉਹ ਮੱਥੇ ਤੇ ਸਿਰ ਹੱਥ ਮਾਰ ਕੇ ਰੋਣ ਲੱਗ ਗਿਆ।
ਆਪਦੇ ਕਮੇਟੀ ਮੈਂਬਰ ਇਹਨਾਂ ਦੇ?
ਆਪ ਹਾਂ, ਆਪਣੇ ਬੰਦੇ। ਉਹ ਇੱਕ ਫੋਟੋ ਦਿਖਾਈ ਹੈ, ਇੱਥੇ ਮੁੰਡੇ ਬੈਠੇ ਖੜੇ ਹੋਏ ਵਿਚਾਰੇ, ਇੰਨਾ ਕੁ ਵਿਚਾਰੇ ਨੂੰ ਨਾ ਮੈਨੂੰ 6 ਦਿਨ ਨੀਂਦ ਨਹੀਂ ਆਈ ਜਿੱਦਣ ਦੀਆਂ ਮੇਰੇ ਕੋਲੇ ਵੀਡੀਓ ਆਇਆ। ਮੈਂ ਭੱਜਿਆ ਫਿਰਦਾ ਵੀ ਮੈਂ ਕਿਹਾ ਕਾਂਡ ਕਿੱਥਾਂ ਹੋ ਗਿਆ, ਵੀ ਗੁਰੂਆਂ ਘਰਾਂ ਦੇ ਵਿੱਚ ਤਾਂ ਸੰਗਤ ਆਉਂਦੀ ਆ, ਸਾਡੇ ਬੱਚੇ ਕਿੱਦਾਂ ਕਿੱਦਾਂ ਦੇਖਦੇ ਹੋਣਗੇ, ਸਾਡੇ ਘਰਾਂ ਦੇ ਵਿੱਚ ਕਿੱਦਾਂ ਜਾਣਗੇ ਗੁਰੂ ਘਰਾਂ ਦੇ ਵਿੱਚ ਬੱਚੇ ਸਾਡੇ, ਗੁਰੂ ਘਰਾਂ ਦੇ ਵਿੱਚ ਸਾਡੇ ਇਹ ਕੰਮ ਹੋਣ ਲੱਗ ਜਾਣ ਤਾਂ ਲੱਖ ਲਾਹਨਤ ਆ ਇਦਾਂ ਦੇ ਕੀਰਤਨ ਕਰਨ ਆ। ਇੱਥੇ ਬੰਦਾ ਜਾ ਕੀਰਤਨ ਕਰਦਾ, ਮੈਂ ਤੁਹਾਨੂੰ ਦਿਖਾਉਣਾ ਹੈਗਾ।
ਲਾ ਲਈ, ਲੈ ਲਈ, ਲੈ ਲਈ, ਕੋਈ ਤਸਵੀਰ ਅਸੀਂ ਕਰ ਲਈ ਹੈ।
ਲੈ ਲਈ, ਆਹ ਹੀ ਆ ਬੰਦਾ, ਆਹ ਦੇਖੋ, ਆਹ ਚੌਰਾ,
ਹਾਂ, ਕਰ ਲਈ, ਕਰ ਲਈ ਯਾਰ।
ਠੀਕ ਹੈ।
ਇਹ ਚੌਰੇ ਨੂੰ ਕਹਿੰਦਾ ਮੇਰੇ ਸਾਹਮਣੇ ਆ ਜਾ ਬੰਦਿਆਂ ਤਰ੍ਹਾਂ ਤੇ ਮੈਂ ਜਲੂਸ ਤੇਰਾ ਬੜਾ ਕਰੂ ਤੇ ਡਾਂਗ ਤੇਰੇ ਉਹ ਫੇਰਨੀ ਆ। ਤੇ ਸਰਕਾਰ ਨੂੰ ਵੀ ਬੇਨਤੀ ਆ, ਮੈਂ ਸਰਕਾਰ ਨੂੰ ਅਫਸਰਾਂ ਕੋਲੇ ਜੇ ਕੋਈ ਗੱਲ ਨਹੀਂ ਕੀਤੀ ਗਈ, ਅਸੀਂ ਕਾਰਵਾਈ ਕਰਨ ਆਏ ਸੀਗੇ, ਅਫਸਰਾਂ ਨੂੰ ਬੇਨਤੀ ਆ ਵੀ ਇਹ ਤੇ ਫੜ ਕੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਹੁਣ ਕੀ ਅਲਟੀਮੇਟਮ ਕੀ ਦਿੱਤਾ ਜਿਹੜੇ ਸੰਸਥਾ ਦੇ ਬਾਕੀ ਮੈਂਬਰ?
ਇਹ ਕਹਿੰਦੇ ਵੀ ਤੁਹਾਨੂੰ ਫੜ ਕੇ ਦੱਸਦੇ ਆ ਜੀ, ਦਿੰਦੇ ਆ ਕਹਿੰਦੇ। ਇਹਨਾਂ ਨੇ ਕਹਿਤਾ ਵੀ ਕਹਿੰਦੇ ਬਾਬਾ ਜੀ ਤੁਹਾਡੀ ਮਦਦ ਕਰਦੇ ਆ, ਇਹਨਾਂ ਨੇ ਸਾਫ਼ ਕਹਿਤਾ ਸਾਨੂੰ ਵੀ ਕਹਿੰਦੇ ਜੀ ਤੁਹਾਡੀ।
ਕੋਈ ਟਾਈਮ ਬੰਨਿਆ ਜਾਂ ਕਿੱਦਾਂ?